ਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਅੱਜ ਛੁੱਟੀ ਵਾਲਾ ਦਿਨ ਸੀ ਸ਼ਨੀਵਾਰ, ਤੇ ਸ਼ਨੀਵਾਰ ਵਾਲੇ ਦਿਨ ਤੁਹਾਨੂੰ ਪਤਾ ਅਸੀਂ ਅੱਗੇ ਤੇ ਕਿਤੇ ਨਾ ਕਿਤੇ ਘੁੰਮਣ ਜਾਂਦੇ ਹੁੰਦੇ, ਤੇ ਅੱਜ ਅਸੀਂ ਜਿਹੜਾ ਘਰ ਆ ਜਿਹੜਾ ਵਾ ਖੇਤੀ ਦੇ ਸੰਬੰਧਿਤ ਜਿਹੜੀ ਸਾਡੀ ਖਾਦ ਰਹਿੰਦੀ ਪਾਉਣ ਵਾਲੀ, ਪਹਿਲੀ ਖਾਦ ਆ ਜਿਹੜੀ, ਕਿਉਂਕਿ ਝੋਨੇ ਨੂੰ ਅੱਜ 17-18 ਦਿਨ ਹੋ ਗਏ ਆ, ਤੇ ਉਹ ਖਾਦ ਅਸੀਂ ਪਾਉਣ ਲੱਗੇ ਆ। ਉਹ ਖਾਦ ਪਾਉਣ ਦਾ ਤਰੀਕਾ ਜਾਂ ਹੋਰ ਕਿਹੜੇ ਕਿਹੜੇ ਮਿਕਸਚਰ ਇਹਦੇ 'ਚ ਐਡ ਕਰਨੇ ਆ, ਉਹ ਅਸੀਂ ਤੁਹਾਨੂੰ ਸਾਰੇ ਇਸ ਵੀਡੀਓ ਦੇ ਵਿੱਚ ਡਿਟੇਲ 'ਚ ਦੱਸਾਂਗੇ, ਬਣੇ ਰਹੋ ਸਾਡੇ ਨਾਲ। ਸੋ ਦੋਸਤੋ, ਸਭ ਤੋਂ ਪਹਿਲਾਂ ਅਸੀਂ ਖਾਦ ਦੀ ਬੋਰੀ ਨੂੰ ਇੱਕ ਪੱਲੀ ਦੇ ਉੱਤੇ ਜਿਹੜਾ ਆ ਉਹ ਖੋਲ੍ਹ ਲੈਣਾ ਔਰ ਉਸ ਦੇ ਵਿੱਚ ਜਿਹੜਾ ਵੀ ਮਿਕਸਚਰ, ਜਿਵੇਂ ਅਸੀਂ ਇੱਥੇ ਜਿਹੜਾ ਵਾ ਜ਼ਿੰਕ ਪਾ ਰਹੇ ਹਾਂ, ਉੱਤਮ ਦੀ ਜ਼ਿੰਕ ਹੈ ਜਿਹੜੀ ਅਸੀਂ ਪ੍ਰਤੀ ਏਕੜ 45 ਕਿਲੋ ਦਾ ਜਿਹੜਾ 45 ਕਿਲੋਗ੍ਰਾਮ ਦੀ ਜਿਹੜੀ ਬੋਰੀ ਆ ਯੂਰੀਆ ਖਾਦ ਦੀ, ਔਰ ਉਹਦੇ ਵਿੱਚ 8 ਕਿਲੋ ਜਿਹੜੀ ਅਸੀਂ ਮਤਲਬ ਮਿਕਸਚਰ ਜਿਹੜਾ ਵਾ ਪਾ ਰਹੇ ਹਾਂ, ਉਹ ਜ਼ਿੰਕ ਪਾ ਰਹੇ ਹਾਂ। ਔਰ ਇਹਦੇ ਪਿੱਛੇ ਥੋੜ੍ਹਾ ਪਹਿਲਾਂ ਪਾਣੀ ਛਿੜਕ ਲਿਆ ਵਾ। ਪਾਣੀ ਕਿਉਂ ਛਿੜਕਿਆ? ਕਿਉਂਕਿ ਉਹ ਪਾਊਡਰ ਸ਼ੇਪਡ ਆ ਤੇ ਸਾਡੇ ਜਿਹੜਾ ਉਹ ਜਦੋਂ ਅਸੀਂ ਖਿਲਾਰਦੇ ਹਾਂ, ਸਪਰੈਡ ਕਰਦੇ ਹਾਂ ਤੇ ਉਹ ਅੱਖਾਂ ਦੇ ਵਿੱਚ ਪੈਂਦੀ, ਇਸ ਕਰਕੇ ਪਾਣੀ ਦੇ ਨਾਲ ਥੋੜ੍ਹਾ ਜਿਹਾ ਉਹਦਾ ਉਹ ਮਤਲਬ ਬਣ ਜਾਂਦਾ ਵਾ ਵੀ ਉਹ ਉੱਡੇ ਨਾ। ਸੋ ਇਹਨੂੰ ਅਸੀਂ ਚੰਗੀ ਤਰ੍ਹਾਂ ਫਿਰ ਵਿੱਚ ਮਿਕਸ ਕਰ ਲਾਂਗੇ, ਰਲਾ ਲਾਂਗੇ। ਤੇ ਰਲਾਉਣ ਤੋਂ ਉਪਰੰਤ ਜਿਹੜਾ ਅਸੀਂ ਮਤਲਬ ਥੋੜ੍ਹਾ ਥੋੜ੍ਹਾ ਜਿਵੇਂ ਪਾਣੀ ਤੁਸੀਂ ਦੇਖ ਰਹੇ ਵੀ, ਔਰ ਪਾਣੀ ਦੇ ਨਾਲ ਕੀ ਹੈ, ਕਈ ਵਾਰ ਢੇਲੇ ਬਣ ਜਾਂਦੇ। ਢੇਲੇ ਬਣਨ ਤੋਂ ਜਿਹੜਾ ਬਚਾਉਣਾ ਵਾ, ਜੇਕਰ ਢੇਲੇ ਛੋਟੇ ਛੋਟੇ ਬਣ ਵੀ ਗਏ ਆ ਤੇ ਕੋਈ ਘਬਰਾਉਣ ਦੀ ਲੋੜ ਨਹੀਂ, ਇਹਨੂੰ ਤੁਸੀਂ ਫਿਰ ਤੋਂ ਪਾਊਡਰ ਸ਼ੇਪ 'ਚ ਕਰ ਸਕਦੇ ਜੀ। ਉਸ ਉਪਰੰਤ ਜਿਹੜਾ ਇਹਨੂੰ ਝੋਲੇ 'ਚ ਪਾ ਕੇ ਤੁਹਾਡੇ ਸਾਹਮਣੇ ਝੋਨੇ ਦੇ ਵਿੱਚ ਜਿਹੜਾ ਅਸੀਂ ਇਸ ਤਰ੍ਹਾਂ ਸਪਰੈਡ ਕਰ ਦੇਣਾ, ਖਿਲਾਰ ਦੇਣਾ। ਔਰ ਇਹ ਜਿਹੜਾ ਝੋਨਾ ਵਾ 17-18 ਦਿਨਾਂ ਦਾ ਵਾ, ਮਤਲਬ 17-18 ਦਿਨਾਂ ਬਾਅਦ ਜਿਹੜਾ ਅਸੀਂ ਇਹਨੂੰ ਇਹ ਪਾ ਰਹੇ ਹਾਂ ਖਾਦ। ਕਈ ਵਾਰ ਕੀ ਹੁੰਦਾ ਕਿ ਅਸੀਂ ਹਫ਼ਤੇ ਬਾਅਦ ਹੀ, ਹਫ਼ਤੇ ਦਾ ਝੋਨਾ ਹੁੰਦਾ ਤੇ ਉਸੇ ਵੇਲੇ ਉਹਦੇ ਵਿੱਚ ਪਾਉਣੀ ਸ਼ੁਰੂ ਕਰ ਦਿੰਦੇ ਖਾਦ, ਉਹਦਾ ਕੋਈ ਖਾਸ ਫਾਇਦਾ ਨਹੀਂ। ਸੋ ਸਭ ਦਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।